ਦੇ ਲਾਇਸੈਂਸ ਤੁਹਾਡੇ 500 ਰੁਪਏ ਦਾ ਭਾਈ ਤੁਹਾਡੇ ਕੋਲ ਤੁਸੀਂ ਮੇਰੇ ਬੰਦੇ ਨੂੰ ਤਾਂ ਨਹੀਂ ਦਿੰਦਾ ਉਹ ਲੈ ਜੀ 500 ਰੁਪਏ ਦਾ ਲਾਇਸੈਂਸ ਬਣਾਉਣਾ ਸੀ ਮਾਰੇ ਬੰਦੇ ਯਾ ਸਿਰਫ ਆਪਣੇ ਨੂੰ ਕਹਿਵਾ ਕੇ ਬਣਾਇਆ 500 ਰੁਪਏ ਦਾ ਡਰਾਈਵ ਲਾਇਸੈਂਸ ਕਿਉਂ ਬਣਾਇਆ ਆਪਣੇ ਮੁਲਾਜ਼ਮਾ ਦੇ ਮੈਡੀਕਲ ਸਰਟੀਫਿਕੇਟ ਕਿਉਂ ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ ਉਹ ਵੀ ਮਾਰੇ ਜੀ ਤੁਸੀਂ ਦੱਸੋ ਉਹ ਆਪ ਮਾਰੇ ਤੇ ਲਾ ਦੇ ਨਾ ਤੇ ਜਾਈਂ ਚੈੱਕਅਪ ਕਰ ਜੀ ਸਿਰਫ ਗੱਲ ਕਰੋ ਕਰਾ ਦੇ ਸਰਕਾਰ ਨਾਲ ਕਾਣੀ ਕਾਣੀ ਕਰਕੇ ਬਣਾਇਆ ਮੈਡੀਕਲ ਚੈੱਕਅਪ ਕਰਾ ਦਿੱਤੇ ਉਸ ਵੀ ਮਾਰੇ ਬੰਦੇ ਆਪਾਂ ਡਰਾਈਵ ਲਾਇਸੈਂਸ ਕੋਈ ਆਜੀ ਮਾਰੇ ਬੰਦੇ ਆ ਪਰ ਆ ਜਾ ਆ ਬੰਦੇ ਨੂੰ ਕੱਢ ਕੀਤਾ ਭਾਜੀ ਇਹ ਲੋ ਫੜੋ ਮੇਰੇ ਬੰਦੇ ਨੂੰ ਡਿਫੈਂਡ ਕਰਵਾਓ ਸਾਡੇ ਬੰਦੇ ਨੇ 3000 ਜੀ ਦਾ ਲਗਾਇਆ ਮੈਨੂੰ ਐਲੋ ਫੜੋ ਭਾਜੀ ਦਾ ਨੰਬਰ ਦਿਓ ਮੈਨੂੰ ਮੈਂ ਨੰਬਰ ਦੇਦਾ ਐਲੋ ਫੜੋ ਮੈਂ 3000 ਰੇਟੇ ਨੂੰ ਲਾ ਲਉ 500 ਮਿਲਦਾ ਟ੍ਰੇਨ 3000 ਕੇ ਚੀਜ਼ ਦਾ ਮੰਗਿਆ ਜੀ ਭਾਜੀ ਮੈਨੂੰ ਵੀ ਪਤਾ ਨੂੰ ਪੁੱਛਦਾ ਜਿਹੜਾ ਬੰਦਾ ਉਹਦਾ ਨੰਬਰ ਦੋ ਨਾਲ ਹੀ ਜਾਂ ਕਹਿੰਦੇ ਸਾਡੇ ਨਾਲ ਹੀ ਨਹੀਂ ਪਤਾ ਨੰਬਰ ਤੋਂ ਉਹ ਉਹਨੂੰ ਕੋਈ ਕਰਵਾ ਦੇ ਕਰਾਉਂ ਆਇਆ ਭਾਜੀ ਦਾ ਯਾਰ ਖੜਵਾਰੀ ਨਾਲ ਆਇਆ ਮੈਨੂੰ ਕਹਵੇਂ ਚ ਗੋਡੀਆਂ ਆਈਆਂ ਸਾਰੀਆਂ ਮੈਂ ਕਹਿੰਦਾ ਮੈਂ ਦਾ ਲਾਇਆ ਲਾਇਸੈਂਸ ਰ ਸਾਰੇ ਨਾਲ ਰੈਡੀ ਪਿਆ ਆ ਤੁਹ ਕੈਸਾ ਕੋਈ ਚੈੱਕ ਕਰ ਸਕਦਾ ਇਹਨਾਂ ਦਾ ਬਣ ਚੁੱਕਾ ਆ ਇਹਨਾਂ ਨੇ ਰੀਨਿਊ ਨਹੀਂ ਕਰਾਇਆ ਤੇ ਰੀਨਿਊ ਨਹੀਂ ਕਰਾਇਆ ਸੀ ਮੈਂ ਕੱਲ ਲੱਭਿਆ ਤੇ ਨਹੀਂ ਆ ਲਿਆ ਯਾਰ ਉਹਨੇ ਕਿਹਾ ਬਾਈ ਸਾਹਿਬ ਹੋਰ ਹੋਰ ਜਾਂਦਾ ਕੋਈ ਸਾਹਿਬ ਵੀਰੇ ਜਿਹੜੇ ਗੱਲ ਸੁਣੋ ਮੇਰੇ ਸਾਹ ਖੜੇ ਕੋਈ ਜਾਂਦਾ ਕੋਈ ਬੋਲਦੇ ਮੈਂ ਜੋ ਸਾਡਾ ਸਿੱਧਾ ਮੱਥਾ ਲਾ ਕੇ ਸਾਹਮਣੇ ਬੈਠਾ ਮੈਂ ਪਰ ਰੀਨਿਊ ਕਰਵਾ ਲਿਆ ਮੈਂ ਤੁਹਾਨੂੰ ਕਹਿੰਦਾ ਮੈਂ ਕੀ ਕਰਦਾ ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਅੱਲਾ ਪਾ ਜੀ ਆ ਆ ਮੁੰਡਿਆਂ ਦਾ ਆਰੇ ਦੋਸਤੋ ਅਜੀ ਬੰਦਵਾ ਮੈਨੂੰ ਲੱਗਦਾ ਪਾਜੀ ਉਹ ਜਾਂਦਾ ਭਾਈ ਸਾਹਿਬ ਲਾ ਕੇ ਪੁੱਛ ਲੋ ਜੀ ਕਿਹਾ ਜੀ ਕਿਹੜਾ ਸੁਨਮਿਤ ਜੀ ਕਿਉਂਕਿ ਈਸ਼ਵਰਾ ਜੀ ਮਿਊਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਹੈਲਥ ਆਫਿਸਰ ਆ ਹਾਂ ਅੱਜ ਦੇ ਸਬੰਧ ਵਿੱਚ ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਚੈਨਲ ਤੋਂ ਤੁਹਾਡੇ ਰਾਈ ਵੀ ਪ੍ਰੈਸ ਮੀਡੀਆ ਰਾਈ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਆਂ ਕਿ ਜਦੋਂ ਅਸੀਂ ਸਫਾਈ ਕਰ ਦਿੰਨੇ ਇੱਕ ਵਾਰੀ ਸ਼ਹਿਰ ਦੀ ਉਸ ਤੋਂ ਬਾਅਦ ਸ਼ਹਿਰ 'ਚ ਖਾਂ ਤਾਂ ਗੰਦਗੀ ਨਾ ਪਾਈ ਜਾਏ ਇਸ ਰੂਟ ਤੇ ਇਹ ਜਿਹੜਾ ਅਸੀਂ ਗਲੋਰੈਂਸ ਰੋਡ ਤੇ ਖੜਿਆ ਆਂ ਰੋਜ਼ ਸਾਡੀ ਟਰਾਲੀ ਚੱਲਦੀ ਹੈ ਸਵੇਰੇ ਚੱਲਦੀ ਹੈ ਆਪਾਂ ਔਰ ਕਦੀ ਵੀ ਬਿਨ ਨਾ ਕਾ ਚੱਲਦੀ ਹੈ ਹਫਤੇ 'ਚ 7 ਦਿਨੇ ਚੱਲਦੀ ਹੈ ਉਹਦੇ باوجود ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚਲ ਜਾਂਦੀ ਨਗਰ ਨਿਗਮ ਉਸ ਤੋਂ ਬਾਅਦ ਕੁਝ ਦੁਕਾਨਦਾਰ ਰੇੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆਂ ਸਾਡੀ ਉਹਨਾਂ ਸਾਰਿਆਂ ਨੂੰ ਗੇਨਤੀ ਸੀਗੀ ਬੜੀ ਵਾਰੀ ਕਰ ਚੁੱਕੇ ਆਂ ਵੀ ਨਾ ਕੋਲਾ بار بار ਟ੍ਰਾਲੀ ਦੇ ਸਮੇਂ ਉੱਚ ਪਾ ਦੋ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ ਤੁਹਾਡਾ ਹੀ ਸ਼ਹਿਰ ਹੈ ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ ਬਾਜ਼ਾਰ ਤੁਹਾਡਾ ਸਾਫ਼ ਰਹੇਗਾ ਅਸੀਂ ਬਾਰ ਬਾਰ ਕਹਿੰਦੇ ਆਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ ਹੈ ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ ਪਹਿਲੀ ਗੱਲੋ ਗੰਦਗੀ ਫਲਾਉਣ ਤੋਂ ਰੋਕਣਾ ਨੰਬਰ 1 ਨੰਬਰ 2 ਨਗਰ ਨਿਗਮ ਅੰਮ੍ਰਿਤਸਰ ਅਤੇ ਵੱਖ-ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ ਉਹਦੇ ਆਲਟਰਨੇਟਿਵ ਨੂੰ ਯੂਜ਼ ਕੀਤਾ ਜਾਏ ਤੀਸਰਾ ਅਸੀਂ ਟਰੇਡ ਲਾਇਸੈਂਸ ਬ੍ਰਾਂਚ ਹੈ ਉਹ ਟਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਵੀ ਜਿਨ੍ਹਾਂ ਨੇ ਨਹੀਂ ਬਣਾਏ ਉਹ ਬਣਾ ਲਓ ਤਾਂ ਕਿ ਲਾਇਸੈਂਸ ਜਿਹੜਾ ਟਰੇਡ ਹੈ ਉਹ ਰੈਗੂਲੇਟ ਹੋ ਜਾਏ ਉਹ ਸਾਬਲ ਡਰੇਡਰ ਤੋਂ ਤਿੰਨ ਈਸ਼ੂ ਹੋ ਗਿਆ ਹਾਂਜੀ ਅੱਛਾ ਸਰ ਤੁਸੀਂ ਕਹਿੰਦੇ ਲੇਕਿ ਕੂੜਾ ਜਿਹੜਾ ਵਾ ਟਰਾਲੀਆਂ ਵਜੀਆਂ ਜਿਹੜੀ ਗੱਡੀਆਂ ਦੀ ਉਹਨਾਂ 'ਚ ਰੱਖੇ ਜਾਵੇ ਇਸਨੂੰ ਲੰਬਾ ਸਮਾਂ ਕਾਫੀ ਉਹਦੀ ਅੱਧਾ ਲੱ ਰਹੀਆਂ ਸੜਕ 'ਤੇ ਕੂੜਾ ਰੁਕਿਆ ਗਿਆ ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਖਾਮੀ ਏ ਜੋ ਕਹਿੰਦੇ ਸਾਨੂੰ ਪੱਕਿਆ ਨਹੀਂ ਕੀਤਾ ਜਾਂਦਾ ਸਾਡੀ ਤਨਖਾਹਾਂ ਵੀ ਨਹੀਂ ਮਿਲਦੀ ਆਪਾਂ ਕੂੜਾ ਚੁਕਣਾਈਏ ਕਿਉਂ ਤੇ ਦੁਕਾਨਦਾਰ ਕਿੱਥੇ ਜਾਣ ਕੂੜਾ ਸਤ ਦੇਖੋ ਇੱਕ ਮਹੀਨੇ ਚ ਅੱਜ ਦੀ ਡੇਟ ਤੇ ਤੁਸੀਂ ਇੱਥੇ ਸੜਕ ਤੇ ਖੜੇ ਹੋ ਜੀ ਠੀਕ ਹੈ ਜੀ ਐਸਫੋਲੇ ਸੜਕ ਤੋਂ ਜੇ ਕੂੜਾ ਨਾ ਚੁੱਕਿਆ ਗਿਆ ਹੁੰਦਾ ਤੇ ਥਾਈ ਥਾਈ ਢੇਰੀ ਲੱਗੀ ਹੋਣੀ ਸੀ ਕੂੜਾ ਅਸੀਂ ਰੈਗੂਲਰਲੀ ਚੁੱਕਦੇ ਆ ਕਿਤੇ ਨਾ ਕਿਤੇ ਖਾਮੀਆਂ ਕਮੀਆਂ ਜ਼ਰੂਰ ਹਰ ਮਹੀਨੇ ਚ ਜਾਂ ਹਰ ਕੰਮ ਚ ਰਹਿ ਜਾਂਦੀਆਂ ਹੋਣਗੀਆਂ ਕਰਨ ਦੇ ਵਕਤ ਲੇਕਿਨ 365 ਦਿਨਾਂ ਚੋਂ 350 ਦਿਨ ਤੇ ਸਪੂੜਾ ਚੁੱਕਦੇ ਆ 15 ਦਿਨ ਖਾਮੀ ਰਹਿੰਦੀ ਹੋएगी ਸੋ 350 ਦਿਨ ਜਿਹੜੇ ਅਸੀਂ ਕੂੜਾ ਚੁੱਕਦੇ ਆ ਉਹਨਾਂ ਦਿਨਾਂ ਚ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਨੂੰ ਅਲਾਉ ਕਰੀਏ ਕਿ ਕੂੜਾ ਸੜਕਾਂ ਤੇ ਸੁੱਟਦੇ ਰਹਿਣ ਤੇ ਉਹ ਮੰਦਭਾਗਾ ਹੋਏਗਾ ਅਸੀਂ ਇਹੀ ਬਾਰ ਬਾਰ ਲੋਕਾਂ ਨੂੰ ਕਹਿੰਨੇ ਆ ਦੁਕਾਨਦਾਰਾਂ ਨੂੰ ਕਹਿੰਨੇ ਤੁਹਾਡੇ ਰਾਹੀਂ ਸਾਡੀ ਅਪੀਲ ਦਿੰਦੀ ਹੈ ਵੀ ਇੱਕ ਵਾਰੀ ਜਦੋਂ ਟਰਾਲੀ ਆਣੀ ਹੈ ਉਸ ਸਮੇਂ ਟਰਾਲੀ ਇਹ ਪਾ ਲੋ ਜਿੰਨਾ ਗੂੜਾ ਉਹਦੇ ਨਾਲ ਸ਼ਹਿਰ ਤੇ ਕਮ ਸੇ ਕਮ ਸਾਫ਼ ਰਹੇਗਾ ਜਾਂ ਤੁਸੀਂ ਜਿਹੜਾ ਸੁਟ ਲਿਆ ਸੀ ਸਾਡੇ ਬੰਦਿਆਂ ਨੇ ਸਵੇਰੇ ਝਾੜੂ ਲਾਇਆ ਤੁਸੀਂ ਅਗਰ ਸਾਡੀ ਕਾਰਗੁਜ਼ਾਰੀ ਬੰਦਿਆਂ ਦੀ ਵੇਖੋ ਤੇ ਸਵੇਰੇ 6 ਵਜੇ ਸੜਕ ਤੇ ਝਾੜੂ ਲਾਨ ਨਿਕਲਦੇ ਆ ਅਸੀਂ ਚਲਾਨ ਦੂ ਕੱਟੇਗੇ ਸਰ ਅਸੀਂ ਚਲਾਨ ਕੱਟ ਰਹੇ ਹਾਂ ਜਿਹੜਾ ਗੰਦਗੀ ਫਲਾ ਰਿਹਾ ਉਹਦੇ ਚਲਾਨ ਕੱਟ ਰਹੇ ਹਾਂ ਜਿਹਨੇ ਟ੍ਰੇਡ ਲਾਇਸੈਂਸ ਨਹੀਂ ਬਣਾਏ ਉਹਨੂੰ ਨੋਟਿਸ ਦੇ ਰਹੇ ਆ ਕਿ ਆਪਣਾ ਟ੍ਰੇਡ ਲਾਇਸੈਂਸ ਬਣਾ ਲਓ ਜੇ ਬਣਿਆ ਤੇ ਇੱਕ ਵਾਰੀ ਆ ਕੇ ਦਫ਼ਤਰ 'ਚ ਚੈੱਕ ਕਰਾ ਦਿਓ ਜੇ ਨਹੀਂ ਬਣਿਆ ਤੇ ਬਣਾ ਲਓ ਔਰ ਸਿੰਗਲ ਯੂਜ਼ ਪਲਾਸਟਿਕ ਬੰਦ ਕਰੋ ਯੂਜ਼ ਕਰਨਾ ਉਹਦੇ ਚਲਾ ਕੋਈ ਦੁਕਾਨਦਾਰ ਤੁਹਾਡੇ ਨਾਲ ਇਸਲੇ ਵੈਸੇ ਵੀ ਉਹ ਕਹਿੰਦੇ ਵੀ ਤੁਹਾਡੇ ਸਟਾਫ ਦਾ ਕੋਈ ਮੈਂਬਰ ਵਾ ਜਿਹੜਾ 3000 ਰੁਪਏ ਮੰਗਦਾ ਪਿਆ ਤੁਸੀਂ ਕਹਿੰਦੇ ਕਿ ਸਿਰਫ 500 ਰੁਪਏ ਫੀਸ ਹੈਗੀ ਉਹ 3000 ਕਿੰਨੇ ਲੈਂਦਾ ਤੁਸੀਂ ਇਹ ਜਾਂਚ ਕਰ ਇਹ ਉਹ ਦੱਸ ਸਕਦੇ ਆ ਕਿੰਨੂੰ ਦਿੱਤਾ ਇਹਨਾਂ ਨੇ ਉਹਦੇ ਕਹ ਰਹੇ ਮੇਰੇ ਕੋਲ ਮੇਰੇ ਕੋਲ ਮੰਗਿਆ ਗਿਆ ਮੈਂ ਦਿੱਤਾ ਨਹੀਂ ਕਿਸੇ ਨੂੰ ਜੇਕ ਮੰਗਿਆ ਜੇ ਲਿਖਤੀ ਸ਼ਿਕਾਇਤ ਕਰਦੇ ਨਾ ਫਿਰ ਭਲਾਣਾ ਬੰਦਾ ਲੈ ਕੇ ਗਿਆ ਇੱਕ ਐਫੀਡੈਵਿਟ ਦੇਣ ਦਾ ਸੀ ਉੱਤੇ ਕਾਰਵਾਈ ਕਰਾਂਗੇ ਬਣਦੀ ਕਾਰਵਾਈ ਆ ਹੀ ਭਾਈ ਆ ਦੱਸੋ ਆ ਜਿਹੜਾ ਨੰਬਰ ਦਿੱਤਾ ਆ ਵੀ ਆਓ ਜੀ ਆ ਠੀਕ ਹੈ ਇੱਥੇ ਲਿਖਤੀ ਲਿਖਤੀ ਸਾਨੂੰ ਸ਼ਿਕਾਇਤ ਦੇਣ ਇੱਕ ਨਾਲ ਐਫੀਡੈਵਿਟ ਦੇਣ ਵੀ ਇਹ ਮੁਲਾਜ਼ਮ ਨੂੰ ਮੈਂ 3000 ਰੁਪਏ ਦਿੱਤਾ ਐਸ ਕੰਮ ਦਾ ਦਿੱਤਾ ਅਸੀਂ ਕਾਰਵਾਈ ਕਰਾਂਗੇ ਕੀ ਮੰਗ ਕੀਤੀ ਹੈ ਬਿਲਕੁਲ ਉਸੇ ਕਾਰਵਾਈ ਕਰਾਂਗੇ ਉਹ ਬੰਦਾ ਸਾਡਾ ਕਰਨਾ ਅਗਰ ਦੇਣਗੇ ਲੇਕਿਨ ਅਗਰ ਇਸ ਆੜ ਤੇ ਇਹ ਕਹਿਣ ਜੀ ਕਿ ਮੇਰਾ ਸਿੰਘ ਉਹ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਗੱਲ ਕੀਤੀ ਕਿ ਜਿਵੇਂ ਮੈਂ ਮਾੜਾ ਬੰਦਾ ਜੀ 500 ਰੁਪਏ ਦਾ ਟ੍ਰੇਡ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਨਹੀਂ ਆਪਣੇ ਮੁਲਾਜ਼ਮਾ ਦਾ ਮੈਡੀਕਲ ਸਰਟੀਫਿਕੇਟ ਕਿਸੇ ਦਾ ਨਹੀਂ ਕਰਾਇਆ ਸਭ ਨੂੰ ਕੋਈ ਖਵਾਣ ਪਿਆਉਣ ਦਾ ਕੰਮ ਕਰ ਰਹੇ ਆ ਉਹਦੇ ਵਾਸਤੇ ਮਾੜੇ ਬੰਦੇ ਨਹੀਂ ਗੰਦ ਪਾਉਣ ਵਾਸਤੇ ਕੋਈ ਮਾੜੇ ਬੰਦੇ ਨਹੀਂ ਗੇ ਮਤਲਬ ਹਰ ਚੀਜ਼ ਨੂੰ ਇਸ ਐਂਗਲ ਤੋਂ ਅਕਿਊਜ਼ ਕਰਕੇ ਕਿ ਮੈਂ ਫਲਾਣੇ ਬੰਦੇ ਨੇ ਮੇਰੇ ਕੋ ਪੈਸੇ ਮੰਗੇ ਤੇ ਮੈਂ ਇਸ ਕਰਕੇ ਲਾਇਸੈਂਸ ਨਹੀਂ ਬਣਾਇਆ ਇਹ ਅਨੈਕਸੈਪਟੇਬਲ ਕਿਹੜੀ ਕਿਹੜੀ ਦੁਕਾਨਾਂ ਉੱਤੇ ਰੇਡ ਕੀਤੀ ਜਾਏਗੀ ਅਸੀਂ ਸ਼ੁਰੂ ਕੀਤੀ ਹੈ ਸਾਰਿਆਂ ਤੇ ਕਰਾਂ ਤੁਹਾਡੇ ਸਾਰੇ ਪ੍ਰੈਸ ਮੀਡੀਆ ਦੇ ਮਾਧਮ ਤੋਂ ਕਿਉਂਕਿ ਤੁਹਾਡਾ ਸਮੇਸ਼ਿਆ ਹੀ ਸਾਨੂੰ ਸਹਿਯੋਗ ਮਿਲਿਆ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਂਡੀਆਂ ਨੇ ਜਿਹੜੇ ਸਾਡੇ ਜਿੰਨੇ ਵੀ ਰਿਸੋਰਸਸ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ ਉਹਨਾਂ ਨੂੰ ਗੂੜਾ ਦੇਣ ਦੇਖੋ ਬਾਜ਼ਾਰ ਸਾਡਾ ਹੈ ਸ਼ਹਿਰ ਸਾਡਾ ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਚੌਂਕ ਵੱਜੋਂ ਜਾਣਿਆ ਜਾਂਦਾ ਜੇ ਨੌਵਲਟੀ ਚੌਂਕ 'ਚ ਗੰਦ ਪੈਂਦਾ ਤੇ ਨੌਵਲਟੀ ਦੀ ਵੀ ਬਦਨਾਮੀ ਹੁੰਦੀ ਨੌਵਲਟੀ ਚ ਜਾਏਗਾ ਬਿਲਕੁਲ ਜਾਵਾਂਗੇ ਜੀ ਕਿਉਂ ਨਹੀਂ ਜਾਵਾਂਗੇ ਕੋਈ ਸੋਚ ਆ ਬਣੀ ਹੈ ਨਾਵਲਟੀ ਤਾਂ ਅਸੀਂ ਪਹਿਲੇ ਚੱਲ ਜਾਂਦੇ ਨੇ ਵੱਡੇ ਦੁਕਾਨਦਾਰ ਭਾਈ ਸਾਹਿਬ ਤੁਹਾਡੀ ਜਾਣਕਾਰੀ ਵਾਸਤੇ ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ 20000 ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਹਾਂ ਜੀ ਬਾਂਸਲ ਨੂੰ ਕਰ ਚੁੱਕੇ ਹਾਂ ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ ਕਿ ਛੋਟੇ ਦੁਕਾਨਦਾਰ ਨਹੀਂ ਇਹ ਹੀਰਾ ਬਨੀ ਇਟ ਇਜ਼ ਨਾਟ ਅ ਛੋਟਾ ਦੁਕਾਨਦਾਰ ਇਹਨਾਂ ਨੂੰ ਵੀ ਕਰਾਂਗੇ ਸਭ ਨੂੰ ਕਰਾਂਗੇ ਛੋਟਾ ਹੋਏਗਾ ਵੱਡਾ ਹੋਏਗਾ ਅਸੀਂ ਕੋਈ ਡਿਸਕ੍ਰਿਪਸ਼ਨ ਨਹੀਂ ਕਰ ਰਹੇ ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਤਾਂ ਨਾਲੋ ਮੇਰੇ ਨਾਲ ਹੁਣ ਚ ਸ਼ੇਸ ਨਗਰ ਨਿਗਮ ਚ ਰਹਿੰਦੇ ਐਜ਼ ਬਤੌਰ ਹੈਲਥ ਅਫਸਰ ਕੇਸਰ ਦਾ ਢਾਬੇ ਨੂੰ ਬੰਦ ਕਰਾਇਆ ਗਿਆ ਸੀ ਇਹਨਾਂ ਨੂੰ ਕਦੀ ਬੰਦ ਨਹੀਂ ਕਰਾਇਆ ਉਹਨੇ ਉਲੰਘਣਾ ਕੀਤੀ ਕੇਸਰ ਦਾ ਢਾਬਾ ਕ੍ਰਿਸਟਲ ਬੰਦ ਕਰਾਇਆ ਗਿਆ ਸੀ ਬ੍ਰਾਜ਼ਲ ਢਾਬਾ ਬੰਦ ਕਰਾਇਆ ਗਿਆ ਸੀ ਇਹ ਨਹੀਂ ਵੀ ਉਹਨੂੰ ਸਿਰਫ ਨੋਟਿਸ ਦਿੱਤੇ ਸੀ ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨੇ ਬੰਦ ਲਈ ਕਾਨੂੰਨੀ ਕਾਨੂੰਨ ਦੇ ਅੰਦਰ ਰਹਿ ਕੇ ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ ਜਿਹੜਾ ਵੀ ਇਹਨਾਂ ਉਲੰਘਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ ਥੈਂਕ ਯੂ